ਮੈਂ ਇੱਕ ਹੋਰ ਥੋੜਾ ਜਿਹਾ ਦਿਮਾਗ ਚਲਾਇਆ ਆਪਣਾ। ਆਪਣਾ ਪੇਪਰ ਤਾਂ ਮੈਂ ਕਢਾਇਆ ਹੀ ਕਢਾਇਆ ਹੈ ਨਾ। ਹੁਣ ਤੁਸੀਂ ਇੱਥੇ ਦੇਖੋਗੇ ਕਿ ਨਾਂ ਤੱਕ ਵੀ ਲਿਖੇ ਹੋਏ ਆ ਪ੍ਰੋਫੈਸਰਸ ਦੇ ਜਿਹੜੇ ਚੈੱਕ ਕਰਦੇ ਨੇ। ਹੁਣ ਇਹਨਾਂ ਨੂੰ ਲੱਭਣ ਨਾ ਬਹਿ ਜਿਓ। ਉਹਨਾਂ ਨੇ ਮਾਰਕਸ ਵੀ ਦਿੱਤੇ ਆਊਟ ਆਫ, ਮੇਰੇ ਕੋਲ ਸਾਰਾ, ਠੀਕ ਹੈ ਜੀ, ਡੇਟਾ ਪਿਆ ਹੈ। ਬਟ the point is ਕਿ ਸਿਰਫ ਜੇ ਮੈਂ ਆਪਣੀ ਹੀ ਸ਼ੀਟ ਕਢਾ ਲੈਂਦਾ, ਉਹਦੇ ਨਾਲ ਮੈਨੂੰ ਕੀ ਫਾਇਦਾ ਹੋਣਾ ਸੀ? ਇਸ ਕਰਕੇ ਮੈਂ ਨਾਲ ਉਹ ਟੌਪਰ ਦੀ ਵੀ ਬੱਚੇ ਸ਼ੀਟ ਕਢਾਈ ਹੈ RTI ਤੋਂ, ਜਿਨ੍ਹਾਂ ਦੇ ਟੌਪ 3 ਵਿੱਚ ਮਾਰਕਸ ਸੀਗੇ। ਸਮਝ ਰਹੇ ਹੋ ਧਿਆਨ ਨਾਲ? ਜਿਨ੍ਹਾਂ ਦੇ ਟੌਪ 3 ਵਿੱਚ ਮਾਰਕਸ ਸੀਗੇ। ਐਂਡ ਫਿਰ ਮੈਂ ਕੀ ਕੀਤਾ ਹੈ? ਮੈਂ ਆਪਣੇ ਇੱਕ ਇੱਕ ਕੁਐਸਚਨ ਨੂੰ ਉਹਨਾਂ ਦੇ ਕੁਐਸਚਨ ਨਾਲ ਕੰਪੇਅਰ ਕੀਤਾ ਕਿ ਮੈਂ ਕਿਵੇਂ ਦਾ ਕੁਐਸਚਨ ਲਿਖਿਆ ਹੈ। ਜੇ ਮੈਨੂੰ ਫੋਰ ਐਗਜ਼ਾਮਪਲ 7 ਮਾਰਕਸ ਮਿਲੇ ਹੈ, 6 ਮਾਰਕਸ ਮਿਲੇ ਹੈ, ਤੇ ਉਹਨਾਂ ਨੂੰ ਕਿੰਨੇ ਮਾਰਕਸ ਮਿਲੇ ਆ? ਉਹਨਾਂ ਨੂੰ 10 ਮਿਲੇ ਆ, ਤੇ ਕਿਉਂ ਮਿਲੇ ਆ ਜੀ? ਸੋਚੋ। And this comparison makes all of the difference. This comparison makes all of the difference ਕਿ ਤੁਹਾਨੂੰ ਪਤਾ ਹੋਵੇ ਨਾ ਕਿ ਜੇ ਮੈਂ ਗਲਤੀ ਕੀਤੀ ਹੈ, ਬੱਚੇ, ਮੈਂ ਬਹੁਤ ਗਲਤੀਆਂ ਕੀਤੀਆਂ। ਹੁਣ ਇਹ ਜਿਹੜਾ ਕੰਪੈਰੀਜ਼ਨ ਕਰਨਾ ਹੈ, ਇਹ ਮੈਨੂੰ ਪਤਾ ਹੋਣਾ ਚਾਹੀਦਾ ਨਾ ਕਿ ਜੇ ਮੇਰੇ 5 ਨੰਬਰ ਆ ਰਹੇ ਆ, ਮੇਰੇ 'ਚ ਕੀ ਗਲਤੀ ਸੀਗੀ। ਉਹ ਤੁਹਾਨੂੰ ਇਹ ਦੱਸੇਗੀ, ਆਫੀਸ਼ੀਅਲ PPSC ਦੀ ਸ਼ੀਟ ਦੱਸੇਗੀ ਬੱਚੇ।